ਸਤਿ ਸ਼੍ਰੀ ਅਕਾਲ ਦੋਸਤੋ, balwinder singh bajwa ਵੱਲੋਂ ਫਿਰ ਇੱਕ ਤੁਹਾਡਾ ਸਾਰਿਆਂ ਦਾ welcome ਅਤੇ ਸਵਾਗਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਵਿੱਚ। ਜਿੱਦਾਂ ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਸਾਰੀ ਜਿਸ ਤਰ੍ਹਾਂ ਇਨਫੋਰਮੇਸ਼ਨ ਲੈਂਦੇ ਰਹਿੰਦੇ ਹਾਂ, ਸਾਡੀ ਕਮਿਊਨਿਟੀ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝ ਪਾਉਂਦੇ ਹਾਂ। ਅੱਜ ਮੈਂ ਇੱਕ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਿਹਾ ਹਾਂ ਕਿ ਕਈ ਵਾਰੀ ਸਾਡੇ ਕੁਝ ਬੱਚੇ ਜਾਂ ਕੁਝ ਕਮਿਊਨਿਟੀ ਮੈਂਬਰ ਹਨ, ਜਦੋਂ ਪ੍ਰਦੇਸ਼ਾਂ ਵਿੱਚ ਵਿੱਚ ਰਹਿ ਕੇ ਵੱਖਰੇ ਵੱਖਰੇ ਦੇਸ਼ਾਂ ਵਿੱਚ ਰਹਿ ਕੇ ਕਮਿਊਨਿਟੀ ਦਾ ਨਾਮ ਵੀ ਰੋਸ਼ਨ ਕਰਦੇ ਹਨ, ਕਮਿਊਨਿਟੀ ਦੇ ਲਈ ਚੰਗੇ ਕੰਮ ਵੀ ਕਰਦੇ ਹਨ। ਕੁਛ ਇਹ ਵੀ ਹਨ ਜਿਨ੍ਹਾਂ ਦੇ ਕਰਕੇ ਕਮਿਊਨਿਟੀ ਨੂੰ ਸਿਰ ਨੀਵਾਂ ਕਰਨਾ ਪੈਂਦਾ ਹੈ, ਭਾਵੇਂ ਕੁਛ ਵੀ ਹੋਵੇ। ਸੋ ਸਾਨੂੰ ਅਸੀਂ ਜ਼ਰੂਰ ਤੁਹਾਡੇ ਨਾਲ ਇਹੋ ਜਿਹੀਆਂ ਗੱਲਾਂ ਸਮੇਂ-ਸਮੇਂ ਤੇ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਅਸੀਂ ਕਰਦੇ ਰਹਿੰਦੇ ਹਾਂ, ਕਿਉਂਕਿ ਅਸੀਂ ਵੇਖੋ ਕਮਿਊਨਿਟੀਆਂ ਦੇ ਵਿੱਚ ਜਦੋਂ ਵੀ ਕਿਸੇ ਕਮਿਊਨਿਟੀ ਦਾ ਨਾਂ ਲਿਆ ਜਾਂਦਾ ਹੈ ਤਾਂ ਉਹ ਜਿੱਦਾਂ ਦਾ ਵੀ ਉਸ ਦੀ ਜਿਹੜੀ ਰੈਪੂਟੇਸ਼ਨ ਹੁੰਦੀ ਹੈ ਲੋਕਾਂ ਦੇ ਸਾਹਮਣੇ ਆਉਂਦੀ ਹੈ। ਜਦੋਂ ਇੱਥੇ ਸਾਡੇ ਨੌਂ ਗਿਆਰਾਂ ਹੋਇਆ ਸੀ ਜਾਂ ਸੈਂਡੀ ਆਈ ਸੀ, ਜਦੋਂ ਪ੍ਰੋਬਲਮ ਆਈਆਂ ਸੀ, ਤਾਂ ਉਦੋਂ ਵੀ ਦੇਖੋ ਸਾਡੇ ਗੁਰੂ ਘਰਾਂ ਦੇ ਵਿੱਚੋਂ ਅਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਸਨ, ਉਹਨਾਂ ਕਿਸੇ ਨੇ ਟਰਾਂਸਪੋਰਟੇਸ਼ਨ ਦੇ ਰਾਹੀਂ, ਕਿਸੇ ਨੇ ਲੰਗਰ ਦੇ ਰਾਹੀਂ ਸਾਰੀ ਦੁਨੀਆ ਦੇ ਵਿੱਚ, ਖਾਸ ਕਰਕੇ ਅਮਰੀਕਾ ਦੇ ਵਿੱਚ ਵੀ ਇੱਕ ਬੜਾ ਵੱਡਾ ਯੋਗਦਾਨ ਪਾਇਆ ਸੀ। ਸੋ ਸਾਡੀ ਕਮਿਊਨਿਟੀ ਦੇ ਲਈ ਉਹ ਇੱਕ ਮਾਣ ਵੀ ਬਣਿਆ ਸੀ। ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ ਹਾਂ, ਬਹੁਤੇ ਲੋਕ ਸਾਡੇ ਇੱਥੇ ਆ ਕੇ ਕੋਈ ਕੰਸਟਰਕਸ਼ਨ ਕਰਦੇ ਹਨ, ਕੋਈ ਲੇਬਰ ਕਰਦੇ ਹਨ, ਜਿਹੜੇ ਪੜ੍ਹੇ ਲਿਖੇ ਚੰਗੀਆਂ ਜੋਬਾਂ ਤੇ ਚੱਲ ਜਾਂਦੇ ਹਨ। ਪਰ ਅੱਜ ਕੋਈ ਵੀ ਜੌਬ ਚੰਗੀ ਜਾਂ ਮਾੜੀ ਨਹੀਂ ਹੁੰਦੀ, ਆਪਣੇ ਹਿਸਾਬ ਦੇ ਨਾਲ ਸਾਰੇ ਹੀ ਕੰਮ, ਕੋਈ ਵੀ ਕੰਮ ਹੋਵੇ, ਕੰਮ ਕਦੇ ਕੋਈ ਮਾੜਾ ਨਹੀਂ ਹੁੰਦਾ। ਹਰ ਇੱਕ ਨੂੰ ਇੱਥੇ ਆ ਕੇ ਮਿਹਨਤ ਕਰਨੀ ਪੈਂਦੀ ਹੈ। ਸਾਡੇ ਜ਼ਿਆਦਾ ਲੋਕ ਇੱਥੇ ਟੈਕਸੀ ਦਾ ਕੰਮ ਵੀ ਕਰਦੇ ਹਨ। ਟੈਕਸੀ ਦੇ ਕੰਮ ਦੇ ਵਿੱਚ ਵੀ ਤੁਹਾਡਾ ਰੋਜ਼ ਜਦੋਂ ਨਵੀਆਂ-ਨਵੀਆਂ ਸਵਾਰੀਆਂ ਦੇ ਨਾਲ ਜਦੋਂ ਵਾਹ ਪੈਂਦਾ ਹੈ, ਤਾਂ ਉਸ ਦੇ ਨਾਲ ਜਦੋਂ ਤੁਸੀਂ ਆਪਸ ਵਿੱਚ ਗੱਲ ਕਰਦੇ ਹੋ, ਆਪਣੀ ਬੋਲੀ ਆਪਣੇ ਦੇਸ਼ ਬਾਰੇ ਜਾਂ ਆਪਣੇ ਕੰਟਰੀ ਬਾਰੇ ਦੱਸਦੇ ਹੋ, ਤਾਂ ਉਹ ਵੀ ਇੱਕ ਤੁਸੀਂ ਇੱਕ ਤੁਹਾਡਾ ਉਹਨਾਂ ਦੇ ਤੱਕ ਮੈਸੇਜ ਆਉਂਦਾ ਹੈ ਕਿ ਅਸੀਂ ਫਲਾਣੇ ਸ਼ਹਿਰ 'ਚ ਗਏ ਸੀ, ਉੱਥੇ ਸਾਡੀ ਇਹ ਗੱਲਬਾਤ ਹੋਈ। ਅੱਜ ਮੈਂ ਤੁਹਾਨੂੰ ਗੱਲ ਗੱਲ ਜਾ ਰਿਹਾ ਹਾਂ ਕਿ ਸਾਡੇ ਨਿਊਯਾਰਕ ਸ਼ਹਿਰ ਦੇ ਵਿੱਚ ਇੱਕ ਘਟਨਾ ਹੋਈ। ਨੌਂ ਜੁਲਾਈ ਵਾਲੇ ਦਿਨ, ਨੌਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਆਪਣਾ ਮੁੰਡਾ ਇੱਥੇ ਇੱਕ jaspreet singh ਨਾਂ ਦਾ ਲੜਕਾ ਜਿਹੜਾ ਕਿ ਟੈਕਸੀ ਚਲਾਉਂਦਾ। ਟੈਕਸੀ ਦਾ ਕੰਮ ਵੀ ਜਿਹੜਾ ਇੱਕ ਵਧੀਆ ਕੰਮ ਹੈ ਅਤੇ ਇਸ ਨੂੰ ਇਮਾਨਦਾਰੀ ਨਾਲ ਵੀ ਕੀਤਾ ਜਾਂਦਾ ਹੈ। ਤੇ ਕਈ ਵਾਰੀ ਪਹਿਲਾਂ ਸਾਡੇ ਸਾਡੇ ਹੀ ਕੁਝ ਮੁੰਡੇ ਫੜੇ ਵੀ ਗਏ ਸੀ ਜਿਹੜੇ ਇਮਾਨਦਾਰੀ ਨਾਲ ਕੰਮ ਨਹੀਂ ਸੀ ਕਰਦੇ, ਲੋਕਾਂ ਅੱਗੇ ਜੰਪ ਮਾਰ ਮਾਰ ਕੇ ਸਵਾਰੀਆਂ ਚੁੱਕਦੇ ਸੀ, ਜਿਹੜੇ ਚਾਰ ਚਾਰ ਘੰਟੇ ਦੀ ਵੇਟ ਕਰਦੇ ਸਨ। ਉਹਨਾਂ ਵਿੱਚ ਕਈ ਕੁਝ ਹੋਇਆ, ਡਿਸਪੈਚਰ ਵੀ ਫੜੇ ਗਏ। ਪਰ ਇਹ ਮੁੰਡੇ ਦੀ ਇਮਾਨਦਾਰੀ ਦੀ ਇੱਕ ਮਿਸਾਲ ਦਿੱਤੀ ਜੋ ਕਿ ਇੱਕ ਕਮਿਊਨਿਟੀ ਦੇ ਲਈ ਪ੍ਰਾਈਡ ਹੈ। ਇਸ ਇਸ ਮੁੰਡੇ ਦਾ ਜਿਹੜਾ ਫਾਦਰ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਦੀ ਉਹਨਾਂ ਨੇ ਸੇਵਾ ਕੀਤੀ ਹੈ।
ਗਿਆਨੀ ਮੋਹਨ ਸਿੰਘ ਜੀ, ਉਹਨਾਂ ਦਾ ਬੇਟਾ jaspreet singh, ਉਹਨੇ ਇੱਕ ਸਵਾਰੀ ਚੁੱਕੀ ਜੀ ਜੇ ਐਫ ਕੇ ਏਅਰਪੋਰਟ ਤੋਂ, ਕੈਨੇਡੀ ਏਅਰਪੋਰਟ ਤੋਂ ਉਹਨੇ ਸਵਾਰੀ ਚੁੱਕ ਕੇ ਤੇ ਹੋਟਲ ਦੇ ਵਿੱਚ, ਇੱਕ ਫਲਸ਼ਿੰਗ ਦੇ ਵਿੱਚ ਹੋਟਲ ਹੈ, ਉੱਥੇ ਲਾਤੀ। ਉਸ ਤੇ ਲਾਹੁਣ ਤੋਂ ਬਾਅਦ ਜਦੋਂ ਉਸਨੇ ਦੂਸਰੀ ਸਵਾਰੀ ਚੁੱਕੀ ਆਹ, ਤੇ ਦੂਸਰੀ ਸਵਾਰੀ ਨੇ ਪਿੱਛੇ ਇੱਕ ਬੈਗ ਪਿਆ ਸੀ। ਉਹ ਕਹਿੰਦੇ ਵੀ ਡਰਾਈਵਰ ਵੀ ਤੇਰਾ ਇੱਕ ਬੈਗ ਰਹਿ ਗਿਆ। ਉਹ ਕਹਿੰਦਾ ਮੇਰਾ ਤੇ ਕੋਈ ਬੈਗ ਨਹੀਂ। ਉਹ ਕਹਿੰਦੇ ਫਿਰ ਜਿਹੜਾ ਲਾਸਟ ਪੈਸੇਂਜਰ ਉਸ ਦਾ ਬੈਗ ਹੋ ਸਕਦਾ ਹੈ। ਉਹ ਬੈਗ ਜਿਹੜਾ ਸੀ ਆ ਉਸਨੇ ਉਹਨੂੰ ਦੇ ਦਿੱਤਾ jaspreet singh ਨੂੰ। ਜਦੋਂ jaspreet singh ਨੂੰ ਬੈਗ ਦਿੱਤਾ ਤੇ ਉਹਨੇ ਬੈਗ ਵਿੱਚ ਦੇਖਿਆ ਕਿ ਕਾਫੀ ਉਸ ਦੇ ਵਿੱਚ ਪੈਸੇ ਸਨ, ਡਾਲਰ ਸਨ, ਪਾਉਂਡ ਸਨ। ਉਹ ਸ਼ਾਇਦ ਇੰਗਲੈਂਡ ਤੋਂ ਆਇਆ ਸੀ, ਜਿਹੜਾ ਉਹਨਾਂ ਦਾ ਪੈਸੇਂਜਰ ਸੀ ਯੂਕੇ ਤੋਂ ਆਇਆ ਸੀ। ਉਸ ਦੇ ਵਿੱਚ ਉਹਦਾ ਪਾਸਪੋਰਟ ਸੀ, ਜਿਹੜਾ ਕਿ ਇੱਕਦਮ ਜਦੋਂ ਇੱਦਾਂ ਦੇ ਪੇਪਰ ਗਵਾਚ ਜਾਂਦੇ ਹਨ ਤੇ ਬੰਦੇ ਨੂੰ ਦਿਨੇ ਤਾਰੇ ਦਿਸਣ ਲੱਗ ਪੈਂਦੇ ਹਨ। ਅਗਲੇ ਦਾ ਟਰੈਵਲ ਪਲਾਨ ਜੋ ਵੀ ਹੋਵੇ, ਕੋਈ ਫੰਕਸ਼ਨ ਹੋਵੇ, ਵਿਆਹ ਹੋਵੇ, ਸ਼ਾਦੀ ਹੋਵੇ, ਕਿਸੇ ਮੋਮੈਂਟ ਤੇ ਆਇਆ ਹੋਵੇ, ਉਹਨੂੰ ਪਤਾ ਨਹੀਂ ਲੱਗਦਾ ਮੈਂ ਹੁਣ ਕੀ ਕਰਾਂ। ਉਹ ਇੱਕਦਮ ਘਬਰਾ ਜਾਂਦਾ ਹੈ। ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਇਸ ਨੂੰ jaspreet singh ਨੂੰ, ਮੁੰਡੇ ਆਪਣੇ ਨੂੰ, ਵੀ ਇਸ ਦਾ ਪਾਸਪੋਰਟ ਅਤੇ ਕਾਫੀ ਪੈਸੇ ਹਨ, ਉਸੇ ਟਾਈਮ ਦੂਜੀ ਸਵਾਰੀ ਲਾਹ ਕੇ ਜਿਸ ਉਸ ਡੈਸਟੀਨੇਸ਼ਨ ਤੇ ਜਾਣਾ ਸੀ, ਉਹ ਉਸ ਤੋਂ ਲਾਹੁਣ ਤੋਂ ਬਾਅਦ ਉਹ ਸਿੱਧਾ ਉਸ ਹੋਟਲ ਦੇ ਵਿੱਚ ਗਿਆ। ਰਾਤ ਦਾ ਸਮਾਂ ਸੀ ਨੌ ਜੁਲਾਈ ਵਾਲੇ ਦਿਨ। ਜਦੋਂ ਉੱਥੇ ਗਿਆ ਤੇ ਉਹਨੇ ਹੋਟਲ 'ਚ ਜਾ ਕੇ ਉਹਨਾਂ ਬਾਰੇ ਪੁੱਛਿਆ ਤੇ ਹੋਟਲ ਵਾਲਿਆਂ ਦੱਸਿਆ ਕਿ ਉਹ ਉਹਨੂੰ ਪਤਾ ਨਹੀਂ ਸੀ ਟੈਕਸੀ ਦਾ ਨੰਬਰ, ਉਹ ਏਅਰਪੋਰਟ ਤੇ ਜਾ ਕੇ ਪਤਾ ਕਰਨ ਗਿਆ ਹੈ। ਪਰ ਉਸ ਮੁੰਡੇ ਨੇ ਉੱਥੇ ਆਪਣਾ ਨੰਬਰ ਛੱਡ ਦਿੱਤਾ ਵੀ ਜਦੋਂ ਵੀ ਆਏ ਤੇ ਮੈਨੂੰ ਕਾਲ ਕਰੇ, ਕਿਉਂਕਿ ਹੋਟਲ ਤੇ ਵੀ ਉਸਨੇ ਨਹੀਂ ਛੱਡਿਆ। ਕਈ ਵਾਰੀ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਤੁਸੀਂ ਕਿਸੇ ਨੂੰ ਕੋਈ ਚੀਜ਼ ਦੇ ਦਿਓ ਕਿ ਅੱਗੇ ਉਸਨੇ ਕਿੰਨੀ ਕੁ ਇਮਾਨਦਾਰੀ ਕਰਨੀ ਹੈ। ਉਹ ਹੋਟਲ 'ਚ ਛੱਡ ਕੇ ਆਪਣਾ ਨੰਬਰ ਤੇ ਛੱਡਣ ਤੋਂ ਬਾਅਦ ਜਦੋਂ ਬਾਹਰ ਆਇਆ, ਥੋੜ੍ਹੇ ਚਿਰ ਬਾਅਦ ਜਦੋਂ ਉਹ ਏਅਰਪੋਰਟ ਤੋਂ ਵਾਪਸ ਆਇਆ ਜਿਸ ਦਾ ਸਮਾਨ ਗਵਾਚਿਆ ਸੀ, ਉਸਨੇ jaspreet singh ਦੇ ਫੋਨ ਤੇ ਫੋਨ ਕੀਤੀ, ਜੋ ਕਿ ਅਜੇ ਸਟਿਲ ਕੰਮ ਕਰ ਰਿਹਾ ਸੀ। ਆ jaspreet singh ਉਸੇ ਟਾਈਮ ਹੀ ਜਾ ਕੇ ਹੋਟਲ ਦੇ ਵਿੱਚ ਜਿੱਥੇ ਉਹ ਠਹਿਰਿਆ ਸੀ ਉਸ ਨੂੰ ਜਾ ਕੇ ਮਿਲਦਾ ਤੇ ਉਸ ਨੂੰ ਮਿਲਣ ਤੋਂ ਬਾਅਦ ਉਹਦਾ ਜਿੰਨਾ ਸਮਾਨ ਹੁੰਦਾ ਹੈ ਉਸ ਦੇ ਹਵਾਲੇ ਕਰਕੇ ਉਹਨੂੰ ਪੁੱਛਦਾ ਕਿ ਆਪਣਾ ਸਮਾਨ ਚੈੱਕ ਕਰ ਲਓ ਕਿ ਜਿੰਨਾ ਸਮਾਨ ਤੁਹਾਡਾ ਇਸ ਦੇ ਵਿੱਚ ਸੀ, ਜਿੰਨੀ ਮਨੀ ਸੀ, ਜਿਹੜਾ ਹੋਰ ਡਾਕੂਮੈਂਟ ਸੀ, ਇਹ ਉਹ ਕੀ ਪੂਰੇ ਨੇ। ਉਹ ਜਦੋਂ ਦੇਖਦਾ ਤੇ ਉਹ ਬੜਾ ਹੀ ਇੱਕ ਖੁਸ਼ ਹੁੰਦਾ ਤੇ ਇੱਕ ਉਹ ਜਿਹੜਾ jaspreet singh ਆ ਉਸਨੇ ਦਸਤਾਰ ਵੀ ਸਜਾਈ ਸੀ, ਪੂਰਾ ਆਪਣੇ ਸਿੱਖੀ ਸਰੂਪ ਵਿੱਚ ਸੀ ਤੇ ਇੱਕਦਮ ਉਸ ਬੰਦੇ ਦੇ ਉੱਤੇ ਫਿਰ ਸਾਡੀ ਕਮਿਊਨਿਟੀ ਦਾ ਜਿਹੜਾ ਪ੍ਰਭਾਵ ਪ੍ਰਭਾਵ ਪੈਂਦਾ। ਸੋ ਇਹੋ ਜਿਹੇ ਜਿਹੜੇ ਬੱਚੇ ਹੁੰਦੇ ਨੇ ਉਹ ਸਾਡੇ ਕੌਮ ਦੇ ਇੱਕ ਪ੍ਰਾਈਡ ਹੁੰਦੇ, ਅਸੀਂ ਉਹਨਾਂ ਦੇ ਉੱਤੇ ਪ੍ਰਾਊਡ ਕਰਦੇ ਹਾਂ। ਉਸ ਤੋਂ ਬਾਅਦ ਉਹ ਜਿਹੜਾ ਬਾਅਦ ਦੇ ਵਿੱਚ ਉਹ ਜਿਹੜਾ ਉਹ ਇੱਕ ਵੀਡੀਓ ਵੀ ਬਣਾਉਂਦਾ, ਮੈਂ ਤੁਹਾਨੂੰ ਹੁਣੇ ਦਿਖਾਉਣ ਜਾ ਰਿਹਾ ਕਿ ਮੈਂ jaspreet singh ਦਾ ਜਿਹੜਾ welcome ਕਰਦਾ ਹਾਂ ਕਿ ਉਸਨੇ ਜਿਹੜਾ ਮੇਰਾ ਇੰਨਾ ਕੀਮਤੀ ਸਮਾਨ ਸੀ ਮੈਨੂੰ ਵਾਪਸ ਕਰ ਦਿੱਤਾ। ਸੋ welcome ਕਰਦੇ, ਧੰਨਵਾਦ ਕਰਨ ਤੋਂ ਬਾਅਦ ਫਿਰ ਉਹ ਜਿਹੜਾ ਆਪਣਾ ਜਿਹੜਾ ਉਹਦਾ ਡੈਸਟੀਨੇਸ਼ਨ ਉਹ ਆਪਣੇ ਘਰੀ, ਇਹ ਆਪਣੇ ਘਰੀ ਆ ਜਾਂਦੇ ਆ। ਸੋ ਮੇਰਾ ਅੱਜ ਕਹਿਣ ਦਾ ਮਤਲਬ ਸੀ, ਤੁਹਾਡੇ ਕੋਲ ਵੀ ਇੱਦਾਂ ਦੀ ਕੋਈ ਜਿਹੜਾ ਕਮਿਊਨਿਟੀ ਦਾ ਚੰਗਾ ਕੰਮ ਕਰਦਾ, ਤੁਸੀਂ ਕੋਈ ਤੁਹਾਡੇ ਕੋਲ ਇੱਦਾਂ ਦਾ ਕੋਈ ਵੀ ਮੈਸੇਜ ਹੋਵੇ ਸਾਨੂੰ ਜ਼ਰੂਰ ਦਿਆ ਕਰੋ। ਅਸੀਂ ਜ਼ਰੂਰ ਦੱਸਾਂਗੇ ਕਿ ਜਿਹੜੇ ਸਾਡਾ ਲੋਕਾਂ ਦਾ ਜਿਹੜੇ ਮਾਣ ਵਧਾਉਂਦੇ ਹਨ, ਸੋ ਅਸੀਂ ਉਹਨਾਂ ਨੂੰ ਜ਼ਰੂਰ ਸਭ ਨੇ ਸਾਰਿਆਂ ਦੇ ਲੈ ਕੇ ਆਉਣ ਦਾ ਇੱਕ ਆਪਣਾ ਫਰਜ਼ ਸਮਝਦੇ ਹਾਂ। ਸੋ ਬਹੁਤ ਵਧੀਆ ਗੱਲ, ਮੈਂ ਉਹਨਾਂ ਦੇ ਪਰਿਵਾਰ ਨੂੰ, jaspreet singh ਉਹਨਾਂ ਸਾਰਿਆਂ ਨੂੰ ਜ਼ਰੂਰ ਆਪਣੀ ਕਮਿਊਨਿਟੀ ਦੇ ਬਿਹਾਫ ਦੇ ਉੱਤੇ ਉਹਨਾਂ ਦਾ ਮੈਂ thank you ਕਰਨਾ ਚਾਹਾਂਗਾ। ਹਾਂ, you did a great job ਬੇਟਾ, ਬਹੁਤ ਵਧੀਆ ਕੀਤਾ। ਸੋ ਸਾਰੇ ਜਣੇ ਹੀ ਆਪਾਂ ਇਸੇ ਤਰ੍ਹਾਂ ਇਮਾਨਦਾਰੀ ਦੇ ਨਾਲ ਦੁਨੀਆ ਦੇ ਵਿੱਚ ਚੱਲਾਂਗੇ ਤਾਂ ਸਾਡਾ ਜਿਹੜਾ ਬਹੁਤ ਵਧੀਆ ਦੁਨੀਆ ਦੇ ਵਿੱਚ ਜਿਹੜਾ ਇੱਕ ਵੱਖਰਾ ਰਸੂਖ ਜਿਹੜਾ ਹੈ ਉਹ ਜ਼ਰੂਰ ਬਣਿਆ ਰਹੇਗਾ। ਕਿਉਂਕਿ ਇਹ ਜਿਹੜੀਆਂ ਹਿਸਟਰੀਆਂ ਬਣਦੀਆਂ ਨੇ ਅੱਜ ਤੱਕ ਕਦੇ ਦੇਖੋ, ਹਰ ਇੱਕ ਅਮੀਰੀ ਗਰੀਬੀ ਜਿਹੜੀ ਹੈ ਇਹ ਬੰਦੇ ਦੇ ਉੱਤੇ ਆਉਂਦੀ ਜਾਂਦੀ ਰਹਿੰਦੀ ਹੈ, ਪਰ ਤੁਸੀਂ ਸਾਰੀ ਦੁਨੀਆ ਦੀ ਹਿਸਟਰੀ ਦੇਖ ਲਓ ਵੀ ਕਦੇ ਵੀ ਜਿਹੜੇ ਜਿਹੜਾ ਬੰਦਾ ਜਿਸ ਫੀਲਡ ਵਿੱਚ ਲਿਆ ਹੋਵੇ, ਜਿਹੜਾ ਬੰਦਾ ਅਮੀਰ ਹੋਵੇ, ਆ ਉਹਨਾਂ ਦੇ ਜਿਹੜੀਆਂ ਹਿਸਟਰੀਆਂ ਬੜੀਆਂ ਘੱਟ ਬਣਾਈਆਂ। ਹਿਸਟਰੀਆਂ ਬਣਾਈਆਂ ਗਰੀਬਾਂ ਨੇ, ਜਿਹੜੇ ਮਾੜੇ ਘਰਾਂ ਦੇ ਵਿੱਚੋਂ ਮਿਹਨਤ ਕਰਕੇ ਉੱਪਰ ਉੱਠਦੇ, ਉਹ ਹੀ ਕੁਰਬਾਨੀਆਂ ਦਿੰਦੇ, ਉਹ ਹੀ ਹਿਸਟਰੀਆਂ ਬਣਾਉਂਦੇ ਨੇ। ਕਦੇ ਕਿਸੇ ਤਗੜੇ ਸਪੋਰਟਸਮੈਨ ਦਾ, ਭਾਵੇਂ ਕੋਈ ਕ੍ਰਿਕਟ ਲੈ ਲਓ ਔਰ ਦੂਜਾ ਹਾਕੀ ਲੈ ਲਓ, ਬੇਸਬਾਲ ਲੈ ਲਓ, ਕੋਈ ਇੱਦਾਂ ਦੇ ਲੈ ਲਓ, ਤੁਸੀਂ ਦੇਖ ਲਓ ਕਿ ਐਵਰੇਜ ਵਿੱਚ ਨੜਿਨਵੇਂ ਪਰਸੈਂਟ ਬੱਚੇ ਜਿਹੜੇ ਜਿਹੜਾ ਕਿ ਉਹਨਾਂ ਦਾ ਜਿਹੜੇ ਫਾਦਰ ਨੇ ਜਿਹੜੀਆਂ ਬੁਲੰਦੀਆਂ ਨੂੰ ਛੋਹਿਆ ਸੀ ਬੜਾ, ਜਿੱਦਾਂ ਗਵਾਸਕਰ ਲੈ ਲਓ, ਕੋਈ ਲੈ ਲਓ, ਸਚਿਨ ਲੈ ਲਓ, ਤਾਂ ਰਵੀ ਸ਼ਾਸਤਰੀ ਲੈ ਲਓ, ਜਿਹੜਾ ਕ੍ਰਿਕਟ ਦੀ ਮੈਂ ਤਾਂ ਗੱਲ ਕਰਦਾ, ਲੋਕੀ ਉਸ ਨੂੰ ਜ਼ਿਆਦਾ ਦੇਖਦੇ ਹਨ। ਉਹਨਾਂ ਦੇ ਅੱਗਿਓਂ ਕਿਸੇ ਦੇ ਵੀ ਜ਼ਰੂਰੀ ਨਹੀਂ ਕਿ ਉਹ ਬੱਚੇ ਜਿੱਥੋਂ ਤੱਕ ਉਹ ਪਹੁੰਚੇ ਉਹ ਪਹੁੰਚਣਗੇ, ਕਿਉਂਕਿ ਜਦੋਂ ਬੰਦਾ ਇੱਕ ਇਨਸਾਨ ਗਰੀਬ ਘਰ ਦੇ ਵਿੱਚ ਪੈਦਾ ਹੁੰਦਾ, ਇੱਕ ਅਮੀਰ ਘਰ ਦੇ ਵਿੱਚ ਪੈਦਾ ਹੁੰਦਾ, ਬਰਾਬਰ ਮੈਂ ਸਭ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਇਸ ਦੀ ਐਵਰੇਜ ਜਿਹੜੀ ਅੱਜ ਤੱਕ ਜਿਹੜੀ ਦੁਨੀਆ ਦੀ ਹਿਸਟਰੀ ਇਹ ਹੈ ਕਿ ਹਿਸਟਰੀ ਉਹਨਾਂ ਨੇ ਬਣਾਈ ਹੈ ਜਿਹੜੇ ਮਾੜੇ ਕੰਮਾਂ ਦੇ ਵਿੱਚ ਪੈਦਾ ਹੋ ਕੇ ਜਿਨ੍ਹਾਂ ਨੇ ਅੱਗੇ ਜਾ ਕੇ ਆਪਣਾ ਮਿਹਨਤ ਦੇ ਨਾਲ ਨਾਮ ਬਣਾਇਆ ਹੈ, ਉਹ ਹੀ ਇਹ ਹਿਸਟਰੀਆਂ ਆ ਬਣਾਉਂਦੇ ਰਹੇ ਹਨ। ਮੈਨੂੰ ਅਜੇ ਤੱਕ ਯਾਦ, ਮੈਂ ਤੁਹਾਨੂੰ ਗੱਲ ਸੁਣਾਉਣਾ, ਕਈ ਵਾਰੀ ਜਦੋਂ ਅਮੀਰ ਘਰਾਂ ਦੇ ਵਿੱਚ ਬੱਚਿਆਂ ਨੂੰ ਜੰਮਦਿਆਂ ਨੂੰ ਕਾਰਾਂ ਮਿਲ ਜਾਣ, ਮੋਟਰਸਾਈਕਲ ਮਿਲ ਜਾਣ, ਸਕੂਟਰ ਮਿਲ ਜਾਣ, ਉਹਨਾਂ ਨੂੰ ਕੀ ਪਤਾ ਮਿਹਨਤ ਕਰਕੇ ਕੀ ਮੁੱਲ ਹੈ। ਜਿਹੜੇ ਬੰਦੇ ਨੇ ਜੁੱਤੀਆਂ ਟੁੱਟੀਆਂ ਪਾ ਕੇ, ਫਾਦਰ ਦੀਆਂ ਵੀ ਪਾ ਕੇ, ਸਾਈਕਲ ਕੈਂਚੀ 'ਚ ਚਲਾ ਕੇ, ਉੱਪਰ ਦੀ ਸਾਈਕਲ ਚਲਾ ਕੇ, ਮਿਹਨਤ ਕਰਕੇ ਜਦੋਂ ਸਕੂਟਰ 'ਤੇ ਚੜ੍ਹਨਾ ਤੇ ਫਿਰ ਉਹਨੂੰ ਸਕੂਟਰ ਦੇ ਮੁੱਲ ਦਾ ਵੀ ਪਤਾ ਲੱਗਣਾ, ਮੋਟਰਸਾਈਕਲ ਦਾ ਵੀ ਪਤਾ ਲੱਗਣਾ। ਜਿਹੜੀ ਚੀਜ਼ ਹੌਲੀ ਹੌਲੀ ਆਪ ਮਿਹਨਤ ਕਰਕੇ ਲੈਣੀ ਹੈ, ਫੇਰ ਪੈਸੇ ਦੀ ਵੈਲਿਊ ਦਾ ਪਤਾ ਲੱਗਦਾ। ਇੱਕ ਮੇਰਾ ਇੱਕ ਦੋਸਤ ਗੱਲ ਸੁਣਾਉਂਦਾ ਸੀ, ਗੁਜਰਾਤ ਦੀ ਗੱਲ ਸੁਣਾਉਂਦਾ ਸੀ, ਕਹਿੰਦਾ ਗੁਜਰਾਤ ਦੇ ਵਿੱਚ ਇੱਕ ਬੜੀ ਰਿਚ ਫੈਮਿਲੀ ਹੈ, ਬਹੁਤ ਜ਼ਿਆਦਾ ਰਿਚ ਫੈਮਿਲੀ ਹੈ, ਉਹ ਸਾਰੀ ਫੈਮਿਲੀ ਜੁਆਇੰਟ ਫੈਮਿਲੀ ਹੈ। ਕਹਿੰਦੇ ਜਦੋਂ ਉਹਨਾਂ ਦੇ ਬੱਚੇ ਜਿਹੜੇ ਨਾ ਅਠਾਰਾਂ ਉੱਨੀ ਸਾਲ ਦੇ ਹੋ ਜਾਂਦੇ ਨੇ, ਅਠਾਰਾਂ ਉੱਨੀ ਜਾਂ ਵੀਹ ਸਾਲ ਦੇ, ਉਹ ਆਪਣੇ ਬੱਚਿਆਂ ਨੂੰ ਲੱਖ ਲੱਖ ਰੁਪਈਆ ਦੇ ਕੇ ਕਹਿੰਦੇ ਘਰੋਂ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਕੱਪੜੇ ਦੇ ਕੇ ਕਹਿੰਦੇ ਵੀ ਜਾਓ ਤੁਸੀਂ ਆਪਣੀ ਜ਼ਿੰਦਗੀ ਬਣਾਓ। ਇਹ ਨਹੀਂ ਕਹਿੰਦੇ ਕਿ ਉਹ ਸਾਰੀ ਪ੍ਰੋਪਰਟੀ ਉਹਨਾਂ ਨੂੰ ਨਾ ਦੇ, ਹੁਣੇ ਦੇ ਦੇਣ ਤੇ ਉਹ ਮੁੜ ਕੇ ਕੰਮ ਕਰਨਾ ਛੱਡ ਦੇਣ। ਉਹ ਬੱਚਿਆਂ ਨੂੰ ਕਹਿੰਦੇ ਵੀ, ਉਹ ਪੁੱਛਦੇ ਕਿੱਥੇ ਜਾਣਾ, ਕਹਿੰਦੇ ਕਿ ਅਸੀਂ ਤੁਹਾਨੂੰ ਲੱਖ ਰੁਪਈਆ ਦੇਤਾ, ਇਹ ਤੁਹਾਡੀ ਪ੍ਰੋਬਲਮ ਹੈ, ਕਿੱਥੇ ਜਾਣਾ, ਕਿੱਥੇ ਪੜ੍ਹਨਾ, ਕੀ ਕਰਨਾ, ਕਿੱਥੇ ਟ੍ਰੇਨ ਲੈਣੀ, ਕਿੱਥੇ ਬੱਸ ਲੈਣਾ, ਕਿਹੜੇ ਸ਼ਹਿਰ ਰਹਿਣਾ। ਫਿਰ ਕਹਿੰਦੇ ਕਿ ਜਦੋਂ ਉਹ ਜਾ ਕੇ ਦੋ ਕੁ ਸਾਲ ਆਪਣੀ ਜ਼ਿੰਦਗੀ ਜਿਹੜੀ ਜਿਊਣੀ ਸ਼ੁਰੂ ਕਰਦੇ ਨਾ, ਉਹਨਾਂ ਨੂੰ ਪਤਾ ਲੱਗਦਾ ਕਿ ਇੰਨੇ ਪੈਸਿਆਂ ਦੇ ਵਿੱਚ ਅਸੀਂ ਇੰਨਾ ਚਿਰ ਕਿੱਦਾਂ ਕੱਢਣਾ। ਜਿਉਂ-ਜਿਉਂ ਪੈਸੇ ਮੁੱਕਦੇ ਜਾਂਦੇ, ਉੱਦਾਂ ਉੱਦਾਂ ਉਹਨਾਂ ਦੀ ਟੈਨਸ਼ਨ ਵੱਧਦੀ ਜਾਂਦੀ ਹੈ। ਫਿਰ ਉਹ ਸੋਚਦੇ ਨੇ ਕਿ ਹੋਰ ਆਪਾਂ ਇਸ ਨੂੰ ਕੀ ਕਰੀਏ ਅਤੇ ਕਿੱਦਾਂ ਆਪਾਂ ਹੋਰ ਕਮਾਈ ਕਰਾਂਗੇ।
ਉਹ ਫਿਰ ਸੋਚਣ ਤੋਂ ਬਾਅਦ ਉਹਨਾਂ ਨੂੰ ਅਸਲੀ ਜ਼ਿੰਦਗੀ ਦਾ ਜਿਹੜਾ ਜ਼ਰੂਰ ਪਤਾ ਲੱਗਦਾ। ਸੋ ਜਿਹੜੀ ਈਜ਼ੀ ਮਨੀ ਹੁੰਦੀ ਹੈ ਨਾ, ਜ਼ਿਆਦਾਤਰ ਇਹ ਤੁਹਾਨੂੰ ਖਰਾਬ ਕਰਦੀ ਹੈ। ਜਿਹੜੀ ਹਾਰਡ ਵਰਕਿੰਗ ਮਨੀ ਕੀਤੀ ਹੁੰਦੀ ਹੈ, ਜਿਹੜੀ ਇਮਾਨਦਾਰੀ ਦੀ ਪੈਸੇ ਬਣਾਏ ਜਾਂਦੇ ਨੇ, ਉਹ ਹਮੇਸ਼ਾ ਤੁਹਾਡੇ ਕੰਮ ਵੀ ਆਉਂਦੇ ਨੇ ਅਤੇ ਚੰਗੇ ਕੰਮ ਵੀ ਲੱਗਦੇ ਤੇ ਤੁਸੀਂ ਉਸ ਦੇ ਵਿੱਚ ਕਾਮਯਾਬੀ ਹੁੰਦੇ ਹੋ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਕਿ ਜਿਸ ਤਰ੍ਹਾਂ ਤੁਹਾਨੂੰ ਅਸੀਂ ਹਰ ਵਾਰ ਕੋਈ ਨਾ ਕੋਈ ਮੈਸੇਜ ਇਸ ਪ੍ਰੋਗਰਾਮ ਦੇ ਵਿੱਚ ਬਾਜਵਾ ਟਾਕ ਸ਼ੋਅ ਜਾਂ ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ, ਇਹ ਵੀ ਸਾਡੇ ਪ੍ਰੋਗਰਾਮ ਦਾ ਨਾਂ। ਇਸ ਦੇ ਵਿੱਚ ਅਸੀਂ ਨਵੇਂ-ਨਵੇਂ ਵਿਸ਼ਿਆਂ ਦੇ ਉੱਤੇ ਗੱਲ ਹਮੇਸ਼ਾ ਕਰਦੇ ਹਾਂ ਤੇ ਕਰਦੇ ਰਿਹਾ ਕਰਾਂਗੇ। ਹੋਰ ਵੀ ਸਾਡੇ ਕੋਲ ਬੜੇ ਜਿਹੜੇ ਕਮਿਊਨਿਟੀ ਦੇ ਇਸ਼ੂਜ਼ ਆ ਰਹੇ ਨੇ, ਅਸੀਂ ਉਹਨਾਂ ਦੇ ਉੱਤੇ ਵੀ ਅਸੀਂ ਵਨ ਬਾਈ ਵਨ ਚੰਗੇ ਅਤੇ ਮਾੜੇ ਦੋਨੇ ਉਹ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਰੱਖਿਆ ਕਰਾਂਗੇ, ਜੋ ਵੀ ਰਿਐਲਿਟੀ ਹੋਏਗੀ। ਸੋ ਉਮੀਦ ਹੈ ਕਿ ਅੱਜ ਤੁਸੀਂ ਜਿਹੜੀ ਇਹ ਸਟੋਰੀ ਸੁਣੀ ਹੈ, ਇੱਕ ਰੀਅਲ ਸਟੋਰੀ, ਜੇ ਤੁਹਾਡੇ ਕੋਲ ਵੀ ਕੋਈ ਵੀ ਸਟੋਰੀ ਹੈ ਤਾਂ ਤੁਸੀਂ ਜ਼ਰੂਰ ਸਾਨੂੰ ਸਾਂਝਾ ਪੰਜਾਬ ਟੀਵੀ ਦੀ ਟੀਮ ਨੂੰ ਸਾਨੂੰ ਦੱਸੋ। ਤੁਹਾਡਾ ਫੋਨ ਨੰਬਰ, ਸਾਡਾ ਈਮੇਲ ਆਲਰੇਡੀ ਸਕਰੀਨ ਦੇ ਉੱਤੇ ਆ ਰਿਹਾ ਹੈ। ਤੁਸੀਂ ਮੈਨੂੰ ਪਰਸਨਲ ਵੀ ਕਾਲ ਕਰ ਸਕਦੇ ਹੋ, ਪੰਜ ਇੱਕ ਛੇ ਅੱਠ ਪੰਜ ਦੋ ਦੋ ਦੋ, ਪੰਜ ਇੱਕ ਛੇ ਅੱਠ ਪੰਜ ਦੋ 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 ਦੋ। ਸੋ ਫਿਰ ਅਗਲੇ ਪ੍ਰੋਗਰਾਮ ਵਿੱਚ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ। ਇੱਕ ਵਾਰੀ ਮੈਂ ਫਿਰ ਉਸ ਬੇਟੇ ਜਸਪ੍ਰੀਤ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਇਸ ਕੰਮ ਦੇ ਲਈ, ਲਾਲਚ ਨਾ ਕਰਨ ਦੇ ਲਈ, ਇਮਾਨਦਾਰੀ ਦਿਖਾਉਣ ਦੇ ਲਈ ਜ਼ਰੂਰ ਵਧਾਈ ਦਿਆਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Yeah, this is Jaspreet Singh. I lost the bag. I left in his uh, cab, yellow cab, and uh, he managed to find where I, my hotel is, and he brought my bag, including the passport and the wallet, and returned to me as exactly how it was. And I'm much appreciated. Yeah, thank you.